ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਅਲੈਕਮ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਅਹ ਕੇਵਲ ਸਿੰਘ ਜਗਪਾਲ ਵੱਲੋਂ। ਅੱਜ ਅਹ, ਅਸੀਂ ਪੰਜਾਬੀ ਵਿਰਸਾ ਚੈਨਲ ਤੇ ਦੁਬਾਰਾ ਰੂਬਰੂ ਹੋਏ ਹੋਏ ਹਾਂ ਜੀ। ਅੱਜ ਅਸੀਂ ਪ੍ਰੋਗਰਾਮ ਕਰਾਂਗੇ ਯੂਕੇ ਵਿੱਚ ਸਿੱਖ ਇਤਿਹਾਸ, ਅਹ, ਜਿਹਦਾ ਕਿ ਪਾਰਟ ਵਨ ਹੋਏਗਾ ਸਾਡਾ ਜੀ। ਇਹਦੇ 'ਚ ਅਸੀਂ ਬਰੀਫਲੀ ਕੁਝ ਦੱਸਾਂਗੇ, ਬਾਅਦ ਵਿੱਚ ਅਸੀਂ ਇਹ ਖਾਸ ਪ੍ਰੋਗਰਾਮ ਕਰਾਂਗੇ, ਸੀਰੀਜ਼ ਆਫ ਪ੍ਰੋਗਰਾਮ ਕਰਾਂਗੇ, ਹੋਰ ਹਿੱਸੇ ਵੀ ਇਹਦੇ ਇਹਦੇ ਪਾਰਟ ਟੂ, ਪਾਰਟ ਥ੍ਰੀ ਵੀ ਕਰਾਂਗੇ। ਤਾਂ ਜੇ ਤੁਸੀਂ ਇਹ ਪੰਜਾਬੀ ਇਹ ਇਹ ਤੁਸੀਂ ਵੀਡੀਓ ਵੇਖ ਰਹੇ ਹੋ, ਤੁਸੀਂ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਤਾਂ ਸਬਸਕ੍ਰਾਈਬ ਵੀ ਕਰੋ। ਤਾਂ ਜਿਹੜੀ ਇਹ ਅਸੀਂ ਅੱਜ ਪ੍ਰੋਗਰਾਮ ਕਰ- ਕਰਦੇ ਹਾਂ ਜਾਂ ਫਿਰ ਵੀ ਇਹ ਪ੍ਰੋਗਰਾਮ ਕਰਾਂਗੇ ਸਿੱਖ ਇਤਿਹਾਸ ਤੇ, ਇਹ ਤੁਸੀਂ ਅਹ, ਆਪਣੇ Street of London Stories from Punjab, ਇਹ ਵੀ ਚੈਨਲ ਹੈ ਆਪਣੇ ਰੱਬ ਸਿੰਘ ਦੀ, ਉਹਦੇ ਤੇ ਵੀ ਤੁਸੀਂ ਵੇਖ ਸਕਦੇ ਹੋ। ਤਾਂ ਅੱਜ ਅਹ, ਸਾਡੇ ਨਾਲ ਅਹ, ਰੱਬ ਸਿੰਘ ਜੀ ਅਹ, ਆਪਣੇ ਜੁੜ ਜੁ- ਅਹ, ਜੁੜ ਚੁੱਕੇ ਨੇ। ਹਾਂਜੀ, ਅਹ, ਜੀ ਆਇਆਂ ਜੀ ਰੱਬ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਤਾਂ ਰੱਬ ਸਿੰਘ ਜੀ, ਬ- ਗ- ਗੱਲ ਇਹ ਆ ਵੀ ਪੰਜਾਬੀ ਹਰ ਇੱਕ ਦੁਨੀਆ ਦੇ ਹਰ ਇੱਕ ਦੇਸ਼ ਵਿੱਚ ਨੇ, ਤਾਂ ਖਾਸ ਕਰਕੇ ਆਪਣੇ ਯੂਕੇ ਦੇ ਵਿੱਚ ਤਾਂ ਕਈਆਂ ਸ- ਸਦੀਆਂ ਤੋਂ ਆ ਰਹੇ ਨੇ, ਪਿਛਲੇ ਸੱਠ ਵੀ ਸੱਠ ਦੇ ਦਹਾਕੇ 'ਚ ਕਾਫੀ ਆਏ ਨੇ ਇੱਥੇ। ਹਾਂਜੀ, ਤਾਂ ਬਾਕੀ ਤੁਸੀਂ ਇਹ ਵੇਖ ਲਓ ਵੀ ਕੋਈ ਲਾਰਡ ਮੇਅਰ ਵੀ ਨੇ, ਐਮਪੀ ਵੀ ਨੇ, ਤਾਂ ਸੁੱਖ ਨਾਲ ਸਾਡੇ ਪ੍ਰਾਈਮ ਮਿਨਿਸਟਰ ਵੀ ਪੰਜਾਬੀ ਨੇ ਅੱਜ ਕੱਲ੍ਹ। ਹਾਂਜੀ, ਤਾਂ ਲਾਰਡ ਮੇਅਰ ਲੰਡਨ ਦੇ ਵੀ ਆਪਣੇ ਪੰਜਾਬੀ ਨੇ। ਹਾਂਜੀ, ਤਾਂ ਸਾ- ਬਹੁਤ ਮਾਣ ਆ ਸਾਨੂੰ ਪੰਜਾਬੀ ਦਾ। ਪਰ ਅੱਜ ਅਸੀਂ ਯੂਕੇ ਵਿੱਚ ਸਿੱਖ ਇਤਿਹਾਸ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ। ਤਾਂ ਤੁਹਾ- ਹਾਂਜੀ, ਤੁਸੀਂ ਅਹ, ਤੁਸੀਂ ਦੱਸੋ ਜੀ ਸਾਨੂੰ ਆਪਣੇ, ਖਾਸ ਕਰਕੇ ਤੁਸੀਂ ਇਹਦੀ ਇਹ ਤੇ ਰਿਸਰਚ ਕੀਤੀ ਹੈ, ਉਹਦੇ ਬਾਰੇ ਦੱਸੋ ਤੁਸੀਂ ਥੋੜ੍ਹਾ ਜਿਹਾ।
ਹਾਂਜੀ, ਸਤਿ ਸ੍ਰੀ ਅਕਾਲ ਕੇਵਲ ਸਿੰਘ ਜੀ।
ਹਾਂਜੀ।
ਦੇਖੋ ਜੀ, ਪਹਿਲੀ ਸਲਾਈਡ ਲਾ ਦਿਓ ਜੀ, ਤੇ ਆ ਸ਼ੋਅ ਦੀ ਅਸੀਂ ਗੱਲਬਾਤ ਜਿਹੜੀ ਕੀਤੀ ਸੀ ਉਹਦੇ ਬਾਰੇ ਥੋੜਾ ਦੱਸੀਏ। ਆ ਦੇਖੋ, ਜਿਹੜੇ ਲੰਡਨ ਦਾ ਸ਼ਹਿਰ ਆ ਨਾ, ਇੱਕ ਕਿਸਮ ਦੁਨੀਆ ਦਾ, ਦੁਨੀਆ ਤੋਂ ਇੱਥੇ ਦਾ ਰਾਜ ਹੁੰਦਾ ਸੀ ਇੱਕ ਇੱਕ ਟਾਈਮ।
ਹਾਂਜੀ, ਸਹੀ ਸਹੀ ਜੀ।
ਦੇਖ ਲਓ, ਲਗਭਗ ਜਦੋਂ ਐਮਪਾਇਰ ਇਹਨਾਂ ਦਾ ਸੀ, ਬ੍ਰਿਟਿਸ਼ ਰਾਜ ਜਿਹਨੂੰ ਕਹਿੰਦੇ ਸੀ, ਉਦੋਂ ਲੰਡਨ ਚੋਂ ਇੱਦਾਂ ਹੀ ਕਹਿੰਦੇ ਸੀ ਕਦੀ ਸੂਰਜ ਡੁੱਬਦਾ ਹੀ ਨਹੀਂ ਹੈ।
ਹਾਂਜੀ,
ਇੱਥੋਂ ਹੀ ਸਾਰਾ ਕੁਝ ਇਹਨਾਂ ਦਾ ਗਵਰਨਮੈਂਟ ਚੱਲਦੀ ਸੀ ਤੇ ਦੁਨੀਆ ਦੇ ਕੋਨੇ-ਕੋਨੇ ਤੇ ਰਾਜ ਕਰਦੇ ਸੀ।
ਸਹੀ ਜੀ। ਹਾਂਜੀ,
ਤੇ ਦੇਖੋ, ਅਠਾਰਾਂ ਸੌ ਉਣਾਸੀ ਤੋਂ ਬਾਅਦ ਤਾਂ ਸਾਡਾ ਪੰਜਾਬ ਵੀ ਇਹਨਾਂ ਦੇ ਰਾਜ ਦੇ ਵਿੱਚ ਹੀ ਆ ਗਿਆ ਸੀ, ਅਠਾਰਾਂ ਸੌ ਉਣਾਸੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ।
ਸਹੀ ਜੀ। ਹਾਂਜੀ,
ਤੇ ਉਹ ਦੇਖੋ, ਲਗਭਗ ਸੌ ਸਾਲਾਂ ਦੇ ਵਿੱਚ ਵਿੱਚ ਸਾਡਾ ਪੰਜਾਬ ਦੀ ਜਿਹੜਾ ਇਤਿਹਾਸਿਕ ਚੀਜ਼ਾਂ ਆ, ਉਹ ਸਾਨੂੰ ਲੰਡਨ ਦੇ ਸ਼ਹਿਰ ਦੇ ਵਿੱਚ ਵੀ ਬਹੁਤ ਮਿਲਦੀਆਂ ਆ।
ਹੂੰ ਹੂੰ
ਤੇ ਇਹ ਸਾਡਾ ਮਕਸਦ ਹੀ ਆ, ਅਸੀਂ ਇਹ ਚੀਜ਼ਾਂ ਤੋਂ ਕਹਾਣੀਆਂ ਦੱਸਦੇ ਪੰਜਾਬ ਦੀਆਂ ਬੱਚਿਆਂ ਨਾਲ, ਹੈ ਨਾ।
ਸਹੀ ਸਹੀ।
ਤਾਂ ਇਹ ਹੁਣ ਤੁਸੀਂ ਸ਼ੋਅ ਕੀਤਾ ਹੈ ਸਾਡੇ ਨਾਲ ਸ਼ੁਰੂ, ਤਾਂ ਅਸੀਂ ਕਰਾਂਗੇ ਕਿ ਥੋੜ੍ਹੇ ਪੇਸ਼ ਕਰਾਂਗੇ ਜੋ ਦੇਖਦੇ ਆ, ਹੈ ਨਾ, ਤੁਹਾਡੇ ਚੈਨਲ ਤੇ, ਕਿ ਜਿਹੜੀਆਂ ਚੀਜ਼ਾਂ ਚੀਜ਼ਾਂ ਪੰਜਾਬ ਤੋਂ, ਭਾਵੇਂ ਲਹਿੰਦਾ ਪੰਜਾਬ ਚ ਚੜ੍ਹਦਾ ਪੰਜਾਬ, ਜਿਹੜੇ ਪਾਸੇ ਪੰਜਾਬ ਤੋਂ ਹੈ ਨਾ, ਇਹ ਸਮਾਨ ਇਹਨਾਂ ਨੇ ਬਹੁਤ ਰੱਖਿਆ ਇੱਥੇ ਸਾਡੇ ਲਈ, ਹੈ ਨਾ।
ਹਾਂਜੀ, ਸਹੀ ਜੀ, ਸਹੀ ਜੀ।
ਤੇ ਇੱਦਾਂ ਹੀ ਅਸੀਂ ਸਾਡਾ ਆਰਗੇਨਾਈਜੇਸ਼ਨ ਕਮਿਊਨਿਟੀ ਇਨੀਸ਼ੀਏਟਿਵ ਆ, ਅਸੀਂ ਉਹਨੂੰ ਨਾਮ ਰੱਖਿਆ Little History of the Sikhs.
ਹਾਂਜੀ ਹਾਂਜੀ
ਤਾਂ ਰੱਖਿਆ ਸੀ ਕਿ ਅਸੀਂ ਜਦੋਂ ਪੰਜਾਬੀ ਇੱਥੇ ਜਿਹੜਾ ਗੋਰਿਆਂ ਦੇ ਨਾਲ ਸੰਬੰਧ ਆ, ਉਹ ਅਠਾਰਾਂ ਸੌ ਵੀਹ ਤੱਕ ਤਕਰੀਬਨ ਸ਼ੁਰੂ ਹੋ ਗਿਆ ਸੀ, ਹਨਾ।
ਹਾਂਜੀ,
ਪਹਿਲਾਂ ਹੀ ਉਹ ਧਿਆਨ ਰੱਖਦੇ ਸੀ ਪੰਜਾਬ ਤੇ ਕਿ ਕਿੱਦਾਂ ਹਮਲਾ ਕਰਕੇ ਕਿੱਦਾਂ ਇਹਨੂੰ ਰਾਜ ਵਿੱਚ ਪਾਉਣਾ ਆ।
ਸਹੀ ਸਹੀ।
ਮਹਾਰਾਜਾ ਰਣਜੀਤ ਸਿੰਘ ਦਾ ਉਦੋਂ ਰਾਜ ਚੱਲਦਾ ਸੀ ਤੇ ਦੇਖਦੇ ਸੀ, ਟ੍ਰੀਟੀ ਸਾਈਨ ਕਰਦੇ ਸੀ। ਤੇ ਇਹ ਵੀ ਸਾਡੀ ਹੁਣ ਦੇਖੋ ਦੋ ਸੌ ਸਾਲ ਹੋ ਗਏ ਸਾਡੀ ਰਿਲੇਸ਼ਨਸ਼ਿਪ ਬ੍ਰਿਟਿਸ਼ ਦੇ ਨਾਲ।
ਹਾਂਜੀ, ਸਹੀ ਸਹੀ।
ਤੇ ਸਾਡਾ ਕੰਮ ਇਹੀ ਆ ਕਿ ਲੈਕਚਰ ਪ੍ਰੈਜ਼ੈਂਟ ਕਰਨੇ ਤੇ ਟੂਰਸ ਕਰਨੀਆਂ ਲੰਡਨ ਦੇ ਵਿੱਚ ਤੇ ਇਹ ਚੀਜ਼ਾਂ ਦਿਖਾਉਣੀਆਂ।
ਹਾਂਜੀ
ਤੇ ਦੋ ਚੀਜ਼ਾਂ ਨਹੀਂ ਹੈ, ਅਸੀਂ ਹੁਣ ਇੱਕ ਸੌ ਚਾਲੀ ਚੀਜ਼ਾਂ ਪੇਸ਼ ਕਰਦੇ ਹਾਂ ਟੂਰ ਦੇ ਵਿੱਚ, ਕਦੀ ਛੇ ਚੀਜ਼ਾਂ, ਕਦੀ ਪੰਜ ਚੀਜ਼ਾਂ, ਨਾ।
ਹਾਂਜੀ ਹਾਂਜੀ
ਤੇ ਇਹ ਚੋਂ ਕਹਾਣੀਆਂ ਬਣਦੀਆਂ ਤੇ ਇਹਦੇ ਚੋਂ ਫਿਰ ਥੋੜਾ ਇਤਿਹਾਸ ਸਿੱਖੀਦਾ।
ਹਾਂਜੀ, ਸਹੀ।
ਤੇ ਇਹੀ ਹੁੰਦਾ ਕਿ ਇਸ ਇਸ ਤਕਰੀਬਨ ਤੇ ਸਾਡਾ ਪ੍ਰੋਜੈਕਟ ਚੱਲਦਾ ਇੱਦਾਂ।
ਹਾਂਜੀ।
ਤੇ ਸ਼ੁਰੂ ਤਾਂ ਅਸੀਂ ਪੰਜਾਬੀ ਸਕੂਲ ਤੋਂ ਹੀ ਕੀਤਾ ਸੀ। ਦੇਖੋ, ਕਰਮਸਰ ਗੁਰਦੁਆਰਾ ਇਲਫਰਡ ਆ, ਨਾਲ ਪੰਜਾਬੀ ਸਕੂਲ ਆ।
ਹਾਂਜੀ
ਵੀਹ ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਕਲਾਸਾਂ ਚਲਾਉਣੀ ਪੰਜਾਬੀ ਸਕੂਲ 'ਚ, ਸੇਵਾ ਹੀ ਸੀ ਇੱਕ ਕਿਸਮ ਦੀ।
ਹਾਂਜੀ, ਸਹੀ ਜੀ।
ਪਰ ਬੱਚੇ ਦੇਖੋ ਵੱਧਦੇ ਰਹਿੰਦੇ ਨਾ, ਉਹ ਜ਼ਮਾਨਾ ਫੋਨ ਦਾ ਜ਼ਮਾਨਾ ਆ ਗਿਆ ਸੀ ਤੇ ਬੱਚਿਆਂ ਦੇ ਹੱਥ ਵਿੱਚ ਹੀ ਸਾਰੇ ਜਵਾਬ ਸੀਗੇ।
ਹਾਂਜੀ,
ਉਹਨਾਂ ਕਹਿੰਦੇ ਸੀ ਨਾ ਸਾਨੂੰ ਸਿੱਖਣ ਦੀ ਚੀਜ਼ ਨਹੀਂ।
ਸਹੀ ਜੀ।
ਫਿਰ ਮੈਨੂੰ ਇਹ ਸੀ ਕਿ ਇਹ ਜਿਹੜਾ ਸਾਡਾ ਇਤਿਹਾਸ ਹੈ, ਬੱਚਿਆਂ ਨੂੰ ਮਹਿਸੂਸ ਕਰਨਾ ਕਿੱਦਾਂ ਕਰ ਸਕਦੇ ਅਸੀਂ, ਹਨਾ।
ਹਾਂਜੀ,
ਇਹ ਜਾ ਕੇ ਲੈ ਕੇ ਉਹਨਾਂ ਨੂੰ ਲੰਡਨ ਦਿਖਾ ਕੇ ਇਹ ਚੀਜ਼ਾਂ ਚੀਜ਼ਾਂ ਤੇ ਗੁਰਬਾਣੀ ਸੀ ਜਾਂ ਪੰਜਾਬ ਦੀਆਂ ਚੀਜ਼ਾਂ ਦਿਖਾ ਕੇ ਉਹਨਾਂ ਨੂੰ, ਫਿਰ ਉਹ ਕਦੀ ਭੁੱਲਦੇ ਨਹੀਂ ਸੀ।
ਸਹੀ ਜੀ, ਸਹੀ। ਹਾਂਜੀ,
ਕਦੇ ਨਾਲੇ ਉਹ ਬਾਹਰ ਗਏ ਸੀ, ਨਾਲੇ ਨਾਲੇ ਉਹਨਾਂ ਦਾ ਟ੍ਰਿਪ ਬਣ ਗਿਆ ਸੀ, ਨਾਲੇ ਕੁਝ ਸਿੱਖਿਆ ਸੀ। ਤੇ ਇਸ ਕਾਰਨ ਫਿਰ ਮੈਨੂੰ ਇਹੀ ਹੁੰਦਾ ਸੀ ਕਿ ਫਿਰ ਜੇ ਇਹੀ ਬੱਚੇ ਆਪਣੀ ਪੰਜਾਬੀਅਤ, ਆਪਣੀ ਸਿੱਖੀ,
ਹੂੰ ਹੂੰ।
ਹੂੰ।
ਦੇ ਵਿੱਚ ਲੈ ਜਾਣ ਨਾਲ ਹੀ, ਇਹ ਨਹੀਂ ਕਿ ਚੌਦਾਂ ਸੌ ਸਾਲ ਦੇ ਹੋ ਕੇ ਫਿਰ ਬਾਲ ਦੇ ਕੇ, ਹੈ ਨਾ, ਜਿੱਦਾਂ ਸਾਡੇ ਬਜ਼ੁਰਗਾਂ ਨੂੰ ਕਰਨਾ ਪਿਆ ਸੀ ਇਸ ਦੇਸ਼ ਦੇ ਵਿੱਚ।
ਹਾਂਜੀ। ਸਹੀ। ਹਾਂਜੀ, ਹਾਂਜੀ, ਹਾਂਜੀ।
ਭਲੇ ਆ, ਅਸੀਂ ਲੰਡਨ ਦੇ ਹੀ ਆ, ਹਨਾ, ਤੇ ਅਸੀਂ ਇੱਥੇ ਤਾਂ ਇਹ ਪ੍ਰੋਜੈਕਟ ਦਾ ਇਹ ਮਕਸਦ ਸੀ, ਹਨਾ, ਕਿ ਅਸੀਂ ਸਿੱਖ ਇੱਥੇ ਲੰਡਨ ਚ ਰਹਿ ਕੇ ਸਿੱਖ ਵੀ ਅਸੀਂ ਬਣ ਸਕਦੇ, ਸਾਨੂੰ ਕੋਈ ਕਾਹਲੀ ਨਹੀਂ ਹੈ ਗੋਰਿਆਂ ਬਣਨ ਦੀ।
ਹਾਂਜੀ। ਸਹੀ ਜੀ। ਸਹੀ ਜੀ, ਸਹੀ। ਹਾਂਜੀ, ਜਿਹੜਾ ਉੱਪਰ ਲਿਖਿਆ ਜੀ, ਬਾਬਾਣੀਆਂ ਕਹਾਣੀਆਂ ਪੁੱਤ ਸਮਤ ਪੁੱਤ ਪੁੱਤ ਕਰਨੇ ਜੀ, ਆਪਣੇ ਗੁਰੂ ਅਮਰਦਾਸ ਜੀ ਦੇ ਕਿਹਾ ਜੀ। ਹਾਂਜੀ।
ਗੁਰੂ ਅਮਰਦਾਸ ਜੀ ਦੇ ਬਾਣੀ ਚੋਂ ਜਾਂ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਇਹੀ ਆਪਣੇ ਇਤਿਹਾਸਿਕ ਚੀਜ਼ਾਂ ਬੱਚੇ ਸਿੱਖ ਸਕਦੇ ਤੇ ਉੱਥੋਂ ਹੀ ਪੁੱਤ ਸਪੁੱਤ ਬਣ ਜਾਂਦੇ ਨੇ ਬੱਚੇ।
ਹਾਂ। ਹਾਂ। ਹੂੰ ਹੂੰ। ਹਾਂਜੀ, ਪਰ ਮੈਂ ਇੱਕ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਖਿਆਲ ਤੁਹਾਡਾ ਜਨਮ ਵੀ ਇੱਥੇ ਹੀ ਹੋਇਆ ਨਾ ਯੂਕੇ 'ਚ ਹੀ?
ਮੇਰਾ ਜਨਮ ਇੱਥੇ ਯੂਕੇ ਲੰਡਨ ਦਾ ਹੀ ਹੈ ਆਪਣਾ।
ਮਤਲਬ ਮੈਂ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਕਿੰਨੀ ਕਿੰਨਾ ਕਿੰਨਾ ਕੁਝ ਜਾਣ ਜਾਣਕਾਰੀ ਕੀਤੀ ਆਪਣੀ ਮਾਂ ਬੋਲੀ ਬਾਰੇ ਵੀ, ਆਪਣੇ ਇਤਿਹਾਸ ਬਾਰੇ ਵੀ, ਤਾਂ ਮੈਨੂੰ ਬਹੁਤ ਮਾਣ ਆ ਤੁਹਾਡੇ ਤੇ।
ਵਾਹਿਗੁਰੂ, ਇਹ ਵੀ ਸਾਡੇ ਤੇ ਨਾਲ ਹੀ ਗੁਰਦੁਆਰੇ ਦੇ ਜੰਮੇ ਪਲੇ ਤਾਂ ਗੁਰਦੁਆਰੇ ਵਿੱਚ ਹੀ ਆ। ਸਾਡੇ punjabi ਟੀਚਰਸ ਜਿਹੜੇ ਸੀਗੇ, ਉਹਨਾਂ ਨੇ ਚੰਗੀ ਤਰ੍ਹਾਂ punjabi ਸਿਖਾਈ ਸੀ ਸਾਨੂੰ ਤਾਂ ਮਾਂ ਬੋਲੀ ਵਰਗੇ ਹੈ ਨਾ ਸਾਡੇ ਲਈ ਹੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ। ਹਾਂਜੀ, ਤਾਂ ਆਪਣੀ ਇਹ ਜਿਹੜੀ ਇਹ ਇਹ ਜਿਹੜੀ ਆਪਾਂ ਪਾਈ ਹੈ, ਇਹਦੇ ਵਿੱਚ ਕਰਮਸਾਰ ਲੈਕਚਰ ਤੁਸੀਂ ਕੀਤਾ ਹੋਏਗਾ ਜੀ ਕਿਤੇ? ਹਾਂਜੀ।
ਹਾਂਜੀ, ਇਹ ਸਾਡਾ ਨਾ ਕੈਂਪ ਲੱਗਦੀ ਹੁੰਦੀ ਸੀ ਹਰ ਸਾਲ, ਤੇ ਮੈਂ ਨਵਾਂ ਨਵਾਂ ਰਿਸਰਚ ਲੱਭਦਾ ਹੁੰਦਾ ਸੀ।
ਬੱਚਿਆਂ ਨੂੰ। ਹਾਂਜੀ, ਲੱਗਦੀ ਲੱਗਦੀ।
ਮੈਨੂੰ ਦਸ ਮਹੀਨੇ ਲੱਗਦੇ ਸੀ ਰਿਸਰਚ ਕਰਨ ਲਈ, ਤੇ ਕੈਂਪ ਦੇ ਵਿੱਚ ਮੈਂ ਪੇਸ਼ ਕਰਦਾ ਸੀ ਬੱਚਿਆਂ ਨੂੰ ਕੋਈ ਨਵਾਂ ਲੈਕਚਰ ਹਰ ਸਾਲ।
ਹਾਂਜੀ।
ਕਦੇ ਜੇ ਤੁਸੀਂ ਉਹੀ ਕਹਾਣੀ ਪਿਛਲੇ ਅਗਲੇ ਸਾਲ ਫੇਰ, ਉਹ ਬੱਚੇ ਨੂੰ ਯਾਦ ਹੁੰਦੀ ਹੈ, ਕਹਿੰਦੇ ਸਾਨੂੰ ਪਤਾ ਹੈ ਸਾਰਾ ਕੁਝ।
ਅੱਛਾ। ਸਹੀ ਜੀ, ਸਹੀ ਜੀ।
ਤਾਂ ਮੇਰਾ ਮਕਸਦ ਇਹੀ ਹੁੰਦਾ ਸੀ ਕਿ ਹਰ ਵਿਸਾਖੀ ਕੈਂਪ ਤੇ ਕੋਈ ਨਵਾਂ ਇਤਿਹਾਸ ਪੇਸ਼ ਕਰਾਂ, ਨਵੇਂ ਤਰੀਕੇ ਨਾਲ ਸਿਖਾਵਾਂ, ਹਨਾ।
ਬਿਲਕੁਲ, ਨਹੀਂ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ। ਅਗਲੀ ਆਪਾਂ ਇਹ ਤੇ ਆਉਂਦੇ ਜੀ।
ਹਾਂ, ਤੇ ਫਿਰ ਉੱਥੋਂ ਹੀ ਫਿਰ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਅਸੀਂ ਟੂਰ ਸ਼ੁਰੂ ਕਰ ਲਏ। ਹੁਣ ਹੁਣ ਲੰਡਨ ਦੇ ਵਿੱਚ ਲਗਭਗ ਸਾਡੇ ਕੋਲ ਦਸ ਵੱਖਰੇ ਟੂਰਸ ਆ।
ਅੱਛਾ।
ਆਕਸਫੋਰਡ ਦਾ ਟੂਰ ਆ, ਥੈਟਫੋਰਡ ਦਾ ਟੂਰ ਆ, ਬ੍ਰਾਈਟਨ ਦਾ ਟੂਰ, ਫਿਰ ਯੂਰਪੀਅਨ ਦੇਸ਼ਾਂ ਨੂੰ ਜਾਂਦੇ, ਫਰਾਂਸ ਜਾਂ ਸਪੇਨ ਨੂੰ ਵੀ ਟੂਰ ਲੈ ਕੇ ਜਾਂਦੇ।
ਅੱਛਾ। ਅੱਛਾ।
ਬ੍ਰੈਕਸਿਟ ਕਾਰਨ ਤਾਂ ਹੁਣ ਥੋੜਾ ਘੱਟ ਹੀ ਕੰਮ ਯੂਰਪ ਦਾ ਕੀਤਾ ਅਸੀਂ, ਪਰ ਪੇਸ਼ ਕਰਦੇ ਇਤਿਹਾਸ ਸਾਰਾ ਯੂਰਪ ਦੇ ਵਿੱਚ।
ਹਾਂਜੀ।
ਸਾਡਾ ਸਿੱਖ ਦਾ ਇਤਿਹਾਸ, ਪੰਜਾਬ ਦਾ ਇਤਿਹਾਸ ਹੈ, ਪਰ ਸਾਨੂੰ ਪਤਾ ਹੀ ਨਹੀਂ ਹੁੰਦਾ, ਅਸੀਂ ਹੌਲੀਡੇ ਕਰਕੇ ਆ ਜਾਂਦੇ ਹਨਾ।
ਬਿਲਕੁਲ।
ਅਸੀਂ ਕਈ ਤਾਂ ਗੁਰਦੁਆਰੇ ਲੱਭ ਲੈਂਦੇ ਆ ਜਾਂ ਆਪਣੇ ਮਸਜਿਦ ਜਾਂ ਮੰਦਿਰ ਲੱਭ ਲੈਂਦੇ, ਠੀਕ ਆ, ਪਰ ਇਤਿਹਾਸਿਕ ਚੀਜ਼ਾਂ ਵੀ ਬਹੁਤ ਆ ਪੰਜਾਬ ਦੀ ਪਈਆਂ, ਹਨਾ, ਇਹ ਮਿਊਜ਼ੀਅਮਸ, ਗੈਲਰੀਜ਼ ਦੇ ਵਿੱਚ।
ਸ ਸਹੀ। ਸਹੀ ਜੀ। ਹਾਂ ਹਾਂਜੀ, ਹਾਂਜੀ। ਹਾਂ। ਹਾਂਜੀ।
ਤਾਂ ਏਦਾਂ ਟੂਰਸ ਅਸੀਂ ਬਣਾਏ ਹੁੰਦੇ ਲੰਡਨ ਦੇ, ਹਨਾ।
ਹਾਂਜੀ, ਮੈਂ ਹਾਂਜੀ, ਬਿਲਕੁਲ, ਮੈਂ ਵੀ ਵੇਖਿਆ ਜੀ, ਇਜ਼ਰਾਈਲ ਦੇ ਵਿੱਚ ਵੀ ਆਪਣਾ ਆਪਣਾ ਹੈ ਜੀ, ਜਿੱਥੇ ਜਿੱਥੇ ਸਿੱਖ ਫੌਜੀ ਸ਼ਹੀਦ ਹੋਏ ਸਨ, ਉੱਥੇ ਵੀ ਉਹਨਾਂ ਨੇ ਬਣਾਇਆ ਕੁਛ, ਬਹੁਤ ਸੋਹਣਾ ਬਣਾਇਆ ਹੋਇਆ।
ਹਾਂਜੀ, ਉੱਥੇ ਵੀ, ਹਾਂਜੀ ਹਾਂਜੀ, ਉੱਥੇ ਵੀ ਉੱਥੇ ਮੋਨੂਮੈਂਟ ਬਣਾਇਆ।
ਹਾਂਜੀ, ਹਾਂਜੀ।
ਜ਼ਿਆਦਾ ਇੰਡੀਅਨ ਆਰਮੀ ਦੇ ਸੀ ਸਿੱਖ, ਵਰਲਡ ਵਾਰ ਵਨ ਦੇ ਵਿੱਚ ਉੱਥੇ ਹੀ ਸੀ, ਉਹਨਾਂ ਦੀ ਰਾਖੀ ਕਰਦੇ ਸੀ ਨਾ ਜਰੂਸਲਮ ਦੀ ਉੱਥੋਂ।
ਬਿਲਕੁਲ। ਸਹੀ। ਸਹੀ ਜੀ, ਸਹੀ, ਹਾਂਜੀ, ਹਾਂਜੀ।
ਦੁਨੀਆ ਦੇ ਕੋਨੇ-ਕੋਨੇ ਪਾਸੇ ਤੁਹਾਨੂੰ ਮਿਲੂਗੇ ਨਾ, ਜਾਂ ਮਿਲਟਰੀ ਦੀ ਕਹਾਣੀਆਂ ਜਾਂ ਆਰਟਸ ਦੀਆਂ ਚੀਜ਼ਾਂ ਜਾਂ ਇਤਿਹਾਸਿਕ ਚੀਜ਼ਾਂ ਬਹੁਤ ਪੰਜਾਬ ਤੋਂ ਲੈ ਕੇ ਦੁਨੀਆ ਦੇ ਵਿੱਚ ਪੇਸ਼ ਕੀਤੀਆਂ।
ਬਿਲਕੁਲ, ਬਿਲਕੁਲ ਜੀ। ਮੇਰੇ ਖਿਆਲ ਜਿਹੜੇ ਆਪਣੇ punjabi ਫੌਜੀ ਆਏ ਸਨ ਯੂਰਪ ਵਿੱਚ ਲੜਨ ਜਾਂ ਕਿਸ ਤਰ੍ਹਾਂ ਵੀ, ਉਸ ਤੋਂ ਉਸ ਤੋਂ ਬਾਅਦ ਫਿਰ ਸੰਤਾਲੀ ਤੋਂ ਬਾਅਦ ਬਹੁਤੇ punjabi ਫਿਰ ਕੋਈ ਯੂਕੇ ਚ ਆ ਗਏ, ਇਟਲੀ ਚ ਆ ਗਏ ਵਗੈਰਾ ਕਾਫੀ।
ਹੂੰ। ਹੂੰ। ਤੇ ਸੰਤਾਲੀ ਤੋਂ ਬਾਅਦ ਫਿਰ ਮਾਈਗ੍ਰੇਸ਼ਨ ਹੋਈ ਸੀ, ਇਕਨੋਮਿਕ ਮਾਈਗ੍ਰੇਸ਼ਨ। ਜਿਹੜੇ ਪੜ੍ਹੇ ਲਿਖੇ ਸੀ ਉਹ ਅਮਰੀਕਾ, ਕੈਨੇਡਾ ਚਲ ਗਏ, ਜਿਹੜੇ ਕੰਮ ਕਰਨ, ਹੱਥ ਦਾ ਕੰਮ ਕਰਦੇ ਸੀ, ਉਹ ਯੂਕੇ ਆ ਗਏ ਸੀ ਫੈਕਟਰੀਆਂ 'ਚ ਕੰਮ ਕਰਨ ਲਈ।
ਹਾਂਜੀ, ਸਹੀ ਜੀ, ਇ ਇਸੇ ਤਰ੍ਹਾਂ ਹੋਈ, ਇਸੇ ਤਰ੍ਹਾਂ ਹੋਈ ਸੀ। ਹਾਂਜੀ
ਟਰਾਂਸਪੋਰਟ ਦੇ ਵਿੱਚ ਇੱਥੇ ਲੋੜ ਸੀ ਉਹ ਬੰਦਿਆਂ ਲਈ, ਅਮਰੀਕਾ 'ਚ ਲੋੜ ਸੀ ਸਾਇੰਸ ਵਾਲਿਆਂ ਲਈ, ਹਨਾ, ਤੇ ਉਹ ਬੰਦੇ ਉੱਥੇ ਚਲ ਗਏ, ਕੰਪਿਊਟਰ ਵਾਲੇ ਸਾਰੇ ਆਸਟ੍ਰੇਲੀਆ, ਨਿਊਜ਼ੀਲੈਂਡ ਘੁੰਮ ਜਾਂਦੇ ਆ, ਹਨਾ।
ਹਾਂਜੀ ਹਾਂ, ਬਿਲਕੁਲ। ਸਾਡੇ ਇੱਥੇ, ਹਾਂਜੀ, ਸਾਡੇ ਬ੍ਰੈਡਫੋਰਡ ਸ਼ਹਿਰ ਸਾਡੇ ਹੈ ਜੀ, ਉੱਥੇ ਲੋੜ ਸੀ ਰਾਤ ਤੇ ਰਾਤ ਤੇ ਕੰਮ ਨਹੀਂ ਸੀ ਗੋਰੇ ਕਰਦੇ ਹੁੰਦੇ, ਤਾਂ ਫਿਰ ਸਾਡੇ ਮਜ਼ਦੂਰ ਉੱਥੋਂ ਆ ਕੇ ਰਾਤ ਤੇ ਕੰਮ ਕਰਦੇ ਸਨ।
ਹਾਂ, ਨਾਈਟ ਸ਼ਿਫਟਸ ਏਦਾਂ ਹੀ ਆ।
ਹਾਂ ਹਾਂਜੀ
ਹਾਂ, ਦੇਖੋ ਕਹਾਣੀ ਕੋਨੇ ਕੋਨੇ ਤੇ ਕਹਾਣੀਆਂ ਏਦਾਂ ਮਿਲਦੀਆਂ, ਹਨਾ।
ਹਾਂਜੀ ਹਾਂਜੀ ਆਪਾਂ ਅ- ਅਗਲੇ ਪੇਜ ਤੇ ਜਾਂਦੇ ਹਾਂ ਜੀ।
ਹਾਂਜੀ, ਆਓ ਜੀ।
ਹਾਂਜੀ, ਇਹ ਇਹ ਅਗਲੇ ਪੇਜ ਤੇ ਆ ਜੀ। ਹਾਂਜੀ, ਇਹ ਆਪਣਾ ਪੰਜਾਬ ਮੈਪ ਹੈ ਜੀ, ਪੰਜਾਬ ਪੰਜਾਬ ਦਾ ਮੈਪ ਹੈ ਜੀ।
ਤੇ ਆਹ ਦੇਖ- ਹਾਂ, ਇਹ ਇਹ ਹਾਂਜੀ, ਇਹ ਪੰਜਾਬ ਦਾ ਮੈਪ ਉਦੋਂ ਦਾ ਦਿਖਾਇਆ ਜਦੋਂ ਦੇਖੋ ਲਾਹੌਰ, ਕਿੰਗਡਮ ਆਫ ਲਾਹੌਰ, ਜਿਹੜਾ ਅਸੀਂ ਪੰਜਾਬ ਕਹਿੰਦੇ ਸਿੱਖ ਐਮਪਾਇਰ, ਉਹ ਤਾਂ ਚਲੋ ਵੱਡੀ ਜਗ੍ਹਾ ਸੀਗੀ, ਇਹ ਜਿੰਨਾ ਯੂਕੇ ਦਾ ਸਾਈਜ਼ ਆ ਉਨੀ ਤਕਰੀਬਨ ਸਾਈਜ਼ ਪੰਜਾਬ ਦਾ ਹੀ ਸੀ ਉਦੋਂ।
ਬਿਲਕੁਲ
ਪਰ ਦੇਖੋ ਹੋਰ ਵੀ ਪੰਜਾਬ ਦੇ ਛੋਟੇ ਛੋਟੇ ਸਟੇਟ ਸੀਗੇ, ਪਟਿਆਲਾ, ਨਾਭਾ, ਜਿੰਦ, ਮਲੇਰਕੋਟਲਾ, ਕਪੂਰਥਲਾ।
ਸਹੀ ਜੀ, ਸਹੀ ਸਹੀ ਜੀ।
ਇਹਨਾਂ ਨਾਲ ਫਿਰ ਇਹ ਗੋਰਿਆਂ ਨਾਲ ਇਹਨਾਂ ਦੀ ਜ਼ਿਆਦਾ ਫਰੈਂਡਸ਼ਿਪ ਸੀਗੀ। ਕਦੇ ਡਰਦੇ ਸੀ ਵੱਡੇ ਮਹਾਰਾਜਾ ਰਣਜੀਤ ਸਿੰਘ ਤੋਂ ਕਿ ਸਾਨੂੰ ਨਾ ਕਬਜ਼ਾ ਕਰ ਲੈਣ, ਤੇ ਇਹਨਾਂ ਨੇ ਫਿਰ ਪਹਿਲਾਂ ਹੀ ਬ੍ਰਿਟਿਸ਼ ਦੇ ਨਾਲ ਥੋੜੀ ਰਿਲੇਸ਼ਨਸ਼ਿਪ ਰੱਖੀ ਸੀ ਕਿ ਜਦੀ ਜੇ ਸਾਡੀ ਲੋੜ ਹੋਈ ਤਾਂ ਤੁਸੀਂ ਸਾਡੀ ਮਦਦ ਕਰਿਓ।
ਹਾਂਜੀ ਹੂੰ
ਪਰ ਇਹ ਤਕਰੀਬਨ ਇਹ ਹੋਇਆ ਫਿਰ ਜਦੋਂ ਬ੍ਰਿਟਿਸ਼ ਨੂੰ ਲੋੜ ਸੀ ਵਰਲਡ ਵਾਰ ਵਨ ਦੇ ਵਿੱਚ, ਫਿਰ ਪਟਿਆਲਾ, ਨਾਭਾ, ਜਿੰਦ ਨੇ ਬਹੁਤ ਇਹਨਾਂ ਨੇ ਸੋਲਜਰ ਆਪਣੀ ਫੌਜ ਤੋਂ ਦਿੱਤੇ ਸੀ ਵਰਲਡ ਵਾਰ ਵਨ ਹੈ ਨਾ।
ਹਾਂ ਹਾਂਜੀ ਬਿਲ ਬਿਲਕੁਲ ਜੀ, ਤੁਸੀਂ ਸਹੀ ਕਹਿੰਦੇ ਹੋ ਜੀ। ਆਪਾਂ ਆਪਣੇ ਗੋਰਿਆਂ ਨੂੰ ਦਿੱਲੀ ਤੋਂ ਸਤਲੁਜ ਅ, ਤੱਕ ਆ- ਕੋਈ ਗੋਲੀ ਨਹੀਂ ਚਲਾਉਣੀ ਪਈ, ਉਹ ਉਸੇ ਤਰ੍ਹਾਂ ਹੀ ਆ ਗਏ।
ਹਾਂਜੀ, ਹਾਂ।
ਹਾਂਜੀ, ਇਹ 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 ਠੀਕ ਹੈ ਵੀ ਇਹ ਰਜਦੇ, ਤੁਸੀਂ ਕਿਹਾ ਇਹੋ ਮਹਾਰਾਜਾ ਰਣਜੀਤ ਸਿੰਘ ਕੋਲ ਡਰਦੇ ਸਨ ਕਿ ਸਾਨੂੰ ਬਚਾਓ, ਤਾਂ ਬਚਾਉਣ ਲਈ ਆ ਗਏ, ਤਾਂ ਗੋਰਿਆਂ ਨੇ ਫਿਰ
ਜੇ ਜੇ ਲੋੜ ਪਈ ਕਦੀ, ਉਹਨਾਂ ਨੂੰ ਇਹੀ ਸੀ ਕਿ ਜੇ ਲੋੜ ਪਈ ਸਾਡੇ ਕੋਈ ਕੋਈ ਤਕੜੀ ਫੌਜ ਹੋਊਗੀ ਨਾਲ, ਹਨਾ। ਪਰ ਇਹ ਹਮਲਾ ਕੋਈ ਹੋਇਆ ਨਹੀਂ ਏਦਾਂ।
ਹਾਂਜੀ ਨਾਲ
ਪੰਜਾਬ ਕਿੰਗਡਮ ਆਫ ਲਾਹੌਰ ਆਪਣੀ ਜਗ੍ਹਾ ਰਿਹਾ ਸੀ, ਇਹ ਛੋਟੇ ਛੋਟੇ ਜਿਹੜੇ ਪ੍ਰੋਵਿੰਸਿਸ ਸੀ, ਇਹਨਾਂ ਨੇ ਫਿਰ ਫਰੈਂਡਸ਼ਿਪ ਆਪਣੀ ਤੌਰ ਤੇ ਬਣਾਈ ਸੀ, ਹਨਾ, ਯੂਕੇ ਦੇ ਨਾਲ।
ਬਿਲ ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਫਿਰ ਆਪਣੇ ਗੋਰਿਆਂ ਨੇ ਇਹਨਾਂ ਦੇ ਮੇਰੇ ਖਿਆਲ ਅਹ, ਮਹਿਲਾਂ ਵਿੱਚ ਇੱਕ ਇੱਕ ਜਸੂਸ ਬਿਠਾ ਜਸੂਸ ਜਾਂ ਇੱਕ ਫੌਜੀ ਬਿ- ਬਿਠਾ ਰੱਖਿਆ ਜਿਹੜਾ ਕਿ ਸਾਰੀ ਜਸੂਸੀ ਦੇਗਾ।
ਬਿਠਾਏ।
ਹਾਂਜੀ, ਸਹੀ ਜੀ।
ਹਾਂ, ਸਾਰੀ ਜਾਸੂਸੀ ਤਾਂ ਏਦਾਂ ਹੀ ਕਰਦੇ, ਉਹ ਤਾਂ ਲਾਹੌਰ ਵਿੱਚ ਵੀ ਆ ਕੇ ਅਠਾਰਾਂ ਸੌ ਦਸ ਤੋਂ ਸ਼ੁਰੂ ਕਰਤੀ ਸੀ ਜਾਸੂਸੀ ਇਹਨਾਂ ਨੇ।
ਸਹੀ ਜੀ, ਸਹੀ ਸਹੀ ਜੀ।
ਹਾਂ।
ਤੇ ਬਾਕੀ ਆਪਣਾ ਦਗਾ ਵੀ ਆਪਣੇ ਆਪਣੇ ਕੀ ਕਹਿੰਦੇ ਹੁੰਦੇ ਆ, ਜੰਮੂ ਦੇ ਲੋਕਾਂ ਨੇ ਕੀਤਾ ਜੀ, ਜੀ ਜਿਹਨੂੰ ਕਹਿੰਦੇ ਆ।
ਹੂੰ, ਹਾਂ, ਦੇਖ ਚਲੋ ਅਗਲੀ ਸਾਈਡ ਤੇ ਦੇਖੋ।
ਹਾਂਜੀ, ਚਲੋ। ਹਾਂਜੀ ਹਾਂਜੀ ਹਾਂਜੀ
ਹੁਣ ਹੁਣ ਅਸੀਂ ਇਹ ਚੀਜ਼ਾਂ ਨਾ, ਇਹ ਇਹ ਨਹੀਂ ਸੀ ਕਿ ਸਾਰਾ ਲੁੱਟ ਹੀ ਕੀਤਾ ਸੀ ਇਹਨਾਂ ਨੇ, ਲੁੱਟ ਤਾਂ ਲਾਹੌਰ ਤੋਂ ਕੀਤਾ ਸੀ, ਇਹ ਤਾਂ ਪਤਾ ਆ।
ਹਾਂਜੀ ਹਾਂ, ਹਾਂਜੀ
ਪਰ ਇਹ ਜਿਹੜੇ ਦੂਜੇ ਸਟੇਟ ਸੀ, ਇਹ ਕਦੀ ਗਿਫਟਸ ਦਿੰਦੇ ਹੁੰਦੇ ਸੀ, ਚੀਜ਼ਾਂ ਬਣਵਾਉਂਦੇ ਸੀ ਯੂਰਪ ਤੋਂ, ਰਾਇਲ ਦੀਆਂ ਚੀਜ਼ਾਂ, ਇਹ ਵੀ ਸਾਰੀਆਂ ਗਿਫਟਸ ਤੇ ਰਾਇਲ ਫੈਮਿਲੀਜ਼ ਇੱਕ ਦੂਜੇ ਨੂੰ ਦਿੰਦੇ ਰਹਿੰਦੇ ਸੀ, ਹਨਾ।
ਹਾਂਜੀ ਸਹੀ ਜੀ, ਸਹੀ ਜੀ।
ਤਾਂ ਹੁਣ ਜਿਹੜਾ ਸਾਡਾ ਸੀਰੀਜ਼ ਆ ਉਹ ਮੈਂ ਪੇਸ਼ ਕਰਨਾ ਹੈ ਨਾ, ਜਿੱਥੇ ਤੁਹਾਨੂੰ ਪੰਜਾਬ ਦੀਆਂ ਚੀਜ਼ਾਂ ਮਿਲੂਗੀਆਂ ਦੇਖਣ ਲਈ ਲੰਡਨ ਦੇ ਵਿੱਚ।
ਹਾਂਜੀ ਹਾਂਜੀ ਅੱਛਾ ਜੀ।
ਇਹ ਸਾਡੇ ਟੂਰਸ ਦੇ ਵਿੱਚ ਹੀ ਅਸੀਂ ਲੈ ਕੇ ਜਾਂਦੇ ਗਰੁੱਪਸ ਨੂੰ।
ਹਾਂ।
ਹੁਣ ਪਹਿਲਾ ਤਾਂ ਹੈਗਾ ਆ ਵਿਕਟੋਰੀਆ ਐਲਬਰਟ ਮਿਊਜ਼ੀਅਮ।
ਅੱਛਾ ਜੀ। ਸਹੀ ਜੀ, ਸਹੀ।
ਜ਼ਿਆਦਾ ਤਾਂ ਇਹ ਪੁਰਾਣਾ ਮਿਊਜ਼ੀਅਮ ਇੱਦਾਂ ਲੱਗਦਾ ਸੀ, ਹੁਣ ਜਿਹੜਾ ਨਵਾਂ ਐਕਸਟੈਂਸ਼ਨ ਬਣਾਈ ਆ, ਪੁਰਾਣੇ 'ਚ ਇੱਦਾਂ ਹੀ ਸੀ ਆ।
ਅੱਛਾ।
ਹੁਣ ਇਹਨਾਂ ਦੇ ਚਾਹ ਦੇ ਕਮਰੇ ਬਣਾਏ ਇੱਥੇ ਨਾ, ਕੁਈਨ ਵਿਕਟੋਰੀਆ ਚਾਹ ਪੀਂਦੀ ਸੀ ਇੱਥੇ ਆ ਕੇ, ਆਹ ਕਮਰੇ ਨਾ, ਤੇ ਹੁਣ ਮਿਊਜ਼ੀਅਮ ਬਣਾ ਲਿਆ ਇਹਨਾਂ ਨੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਮੈਨੂੰ ਯਾਦ ਆ ਮੈਂ ਮੈਨੂੰ ਯਾਦ ਆ ਗੱਲਬਾਤ ਹੋਈ ਸੀ ਆਪਣੇ ਅ, ਅ, ਅਮੀਨ ਚੌਹਾਨ ਜੀ ਨਾਲ, ਉਹ ਇੱਥੇ ਆਏ ਸਨ ਆਪਣੇ ਲੰਡਨ ਵਿੱਚ ਆਪਣੇ ਪਰਿਵਾਰ ਨੂੰ ਮਿਲਣ, ਤਾਂ ਤੁਸੀਂ ਕਾਫੀ ਕੁਝ ਵਿਖਾਇਆ, ਤਾਂ ਬਹੁਤ ਕੁਝ ਉਹਨਾਂ ਉਹਨਾਂ ਦਾ ਅਸੀਂ ਰਿਕਾਰਡ ਵੀ ਕੀਤਾ ਸੀਗਾ।
ਇਹਨਾਂ ਕੋਲ ਬਹੁਤ ਚੀਜ਼ਾਂ। ਹਾਂਜੀ।
ਹਾਂਜੀ, ਬਹੁਤ ਸੋਹਣਾ।
ਅੱਛਾ, ਤੇ ਉਹ ਐਚਿਨਸਨ ਕਾਲਜ ਦੇ ਹੈਡਮਾਸਟਰ ਸੀ ਹਨਾ, ਤੇ ਉਹ ਇੱਥੇ ਆ ਕੇ ਲਾਹੌਰ ਦੀ ਅਸੀਂ ਕਾਫੀ ਚੀਜ਼ਾਂ ਦੇਖੀਆਂ ਸੀ, ਆਹ ਮਿਊਜ਼ੀਅਮ ਘਰ ਬਣਾਇਆ ਨਾ, ਉਹ ਖੁਸ਼ ਸੀ।
ਹਾਂਜੀ, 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 ਬਿਲਕੁਲ ਜੀ, ਬਿਲਕੁਲ।
ਉਹ ਤੇ ਉਹ ਕੁਦਰਤੀ ਨੇੜੇ ਹੀ ਰਹਿੰਦੇ ਸੀ ਨਾ ਇੱਥੇ ਦੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਦੱਸ ਦੱਸਦੇ ਹੁੰਦੇ ਦੱਸਦੇ ਸਨ ਮੈਨੂੰ।
ਹਾਂ।
ਹਾਂਜੀ, ਹਾਂਜੀ। ਹਾਂਜੀ, ਤਾਂ ਇਹ
ਤੇ ਦੇਖੋ ਇੱਕ ਚੀਜ਼ ਮੈਂ ਨਾ ਪਹਿਲੇ ਸ਼ੋਅ ਲਈ ਇੱਕ ਚੀਜ਼ ਮੈਂ ਲੱਭੀ ਸੀ ਇੱਥੇ ਨਾ, ਸਾਰਿਆਂ ਨੇ ਤਾਂ ਇਹੀ ਸੋਚਣਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਕੁਰਸੀ ਸੀ ਸੋਨੇ ਦੀ ਬਣੀ, ਉਹ ਦੇਖਣ ਸਾਰੇ ਜਾਂਦੇ ਵਿਕਟੋਰੀਆ ਐਲਬਰਟ ਮਿਊਜ਼ੀਅਮ, ਕੁਰਸੀ ਦੇਖਣ, ਸੋਨੇ ਦੀ ਬਣੀ ਆ, ਤਾਂ ਫੋਟੋਆਂ ਵੀ ਉੱਥੇ ਹੀ ਖਿੱਚਦੇ ਆ ਹਨਾ।
ਸਹੀ। ਹਾਂਜੀ, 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 ਹਾਂਜੀ।
ਪਰ ਉੱਥੇ ਇੱਕ ਹੋਰ ਚੀਜ਼ ਵੀ ਛੁਪੀ ਹੋਈ ਹੁੰਦੀ ਸੀ ਪਿੱਛੇ, ਕੁਰਸੀ ਦੇ ਪਿੱਛੇ ਦੂਜੀ ਕੈਬਨਿਟ ਦੇ ਵਿੱਚ।
ਸਹੀ ਜੀ, ਸਹੀ। ਅੱਛਾ।
ਜੇ ਨੈਕਸਟ ਸਲਾਈਡ ਜਾਓਗੇ ਤਾਂ ਆ ਦੇਖਿਓ ਇੱਥੇ
ਅੱਛਾ ਜੀ। ਅੱਛਾ ਜੀ। ਹਾਂਜੀ, ਤਾਂ ਮ- ਮਤਲਬ ਇਹ ਇਹਦੇ ਵਿੱਚ ਕਾਫੀ ਕੁਝ ਆਪਣਾ ਅ, ਸਿੱਖ ਰਾਜ ਦਾ ਹੈ ਜੀ, ਜਿਹਨੂੰ ਕਹਿੰਦੇ।
ਪੂਰੀ ਗੈਲਰੀ ਬਣਾਈ ਹੈ, ਸਿੱਖ ਕਿੰਗਡਮਸ ਦੀ ਗੈਲਰੀ ਬਣਾਈ ਹੈ।
ਪੂਰੀ ਗੱਲ।
ਤੇ ਇਹ ਮੇਰੇ ਜਿਹੜੇ ਟੀਮ ਦੇ ਮੈਂਬਰ ਆ, ਨਾਲ ਇੱਥੇ ਕੰਮ ਵੀ ਕਰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਚੇਂਜ ਕਰਨ ਲਈ ਚੀਜ਼ਾਂ, ਨਵੀਂ ਨਵੀਆਂ ਚੀਜ਼ਾਂ ਥੱਲੇ ਕੱਢ ਕੇ ਉੱਪਰ ਲਿਆ ਕੇ ਛੇ ਮਹੀਨੇ ਰੱਖ ਕੇ ਫੇਰ ਰੋਟੇਟ ਕਰਦੇ ਰਹਿੰਦੇ ਨਾ ਸਮਾਨ।
ਅੱਛਾ। ਅੱਛਾ ਜੀ। ਅੱਛਾ। ਹਾਂਜੀ। ਹਾਂਜੀ, ਕਈ ਵਾਰ ਇਹ ਦੂਜੇ ਸ਼ਹਿਰਾਂ 'ਚ ਵੀ ਜਾਂਦੇ ਚੀਜ਼ਾਂ ਵਿਖਾਲਣ ਵਿਖਾਲਣ ਸਾਡੇ ਵੀ ਇੱਥੇ ਆਏ ਸਨ, ਸਾਡੇ ਬ੍ਰੈਡਫੋਰਡ ਬ੍ਰੈਡਫੋਰਡ ਵਿੱਚ ਵੀ ਆਏ ਸਨ ਦਸ ਪੰਦਰਾਂ ਸਾਲ ਪਹਿਲਾਂ।
ਹਾਂਜੀ, ਕੌਮਨ ਹਾਂ ਹਾਂਜੀ ਹਾਂਜੀ ਹੋਏ ਸੀ ਹਾਂ।
ਹਾਂਜੀ, ਹਾਂਜੀ। ਤਾਂ ਅਗਲੀ ਆਪਣਾ ਪੇਜ ਦੇਖਦੇ।
ਅਗਲੀ ਸਲਾਈਡ ਤੇ ਆ ਜਾਓ।
ਹਾਂਜੀ।
ਤੇ ਹੁਣ ਮੇਰੀ ਮੇਰੀ ਜਿਹੜੀ ਮਨਪਸੰਦ ਚੀਜ਼ ਵਿਕਟੋਰੀਆ ਐਲਬਰਟ ਮਿਊਜ਼ੀਅਮ ਦੇ ਵਿੱਚ ਆ ਆ ਹਨਾ, ਇਹ ਡਿਸਪਲੇ ਤੇ ਮੈਂ ਦੇਖੀ ਆ।
ਅੱਛਾ।
ਇਹ ਤਾਉਸ ਆ ਹਨਾ, ਤਾਉਸ ਨੂੰ ਜਿਹੜਾ ਦਿਲਰੁਬਾ ਵਰਗਾ ਸਾਜ਼ ਆ ਸਾਡੇ ਗੁਰੂਆਂ ਦਾ।
ਅੱਛਾ ਜੀ। ਹਾਂਜੀ, ਹਾਂਜੀ।
ਤੇ ਇਹ ਜਿਹੜੀ ਡਿਸਕ੍ਰਿਪਸ਼ਨ ਆ, ਇਹ ਪੂਰੀ ਮਿਊਜ਼ੀਅਮ ਦੀ ਡਿਸਕ੍ਰਿਪਸ਼ਨ ਆ ਹਨਾ।
ਹਾਂਜੀ, ਹਾਂਜੀ। ਹਾਂਜੀ।
ਇਹਨਾਂ ਨੇ ਇੰਨਾ ਸੋਹਣਾ ਸਾਜ਼ ਰੱਖਿਆ ਆਪਣੇ ਕੋਲ ਹਨਾ, ਤੇ ਕਦੀ ਕਦੀ ਡਿਸਪਲੇ ਤੇ ਰੱਖਦੇ ਆ, ਫਿਰ ਜਦੋਂ ਇਹਦੀ ਸਫਾਈ ਕਰਨੀ ਹੁੰਦੀ ਜਾਂ ਕੋਈ ਕਿਤੇ ਹੋਰ ਜਾਣਾ ਹੁੰਦਾ, ਫਿਰ ਕੱਢ ਲੈਂਦੇ ਕੈਬਨਿਟ ਤੋਂ ਹਨਾ।
ਅੱਛਾ। ਹਾਂਜੀ। ਅੱਛਾ ਜੀ।
ਤੇ ਅੱਜ ਨਹੀਂ ਡਿਸਪਲੇ ਤੇ ਆ, ਪਰ ਤਿੰਨ ਕੁ ਸਾਲ ਹੋ ਗਏ ਮੈਂ ਦੇਖੀ ਇਹਨੂੰ ਹਨਾ, ਇਹ ਸਾਜ਼ ਨੂੰ।
ਅੱਛਾ। ਹਾਂਜੀ। ਹਾਂਜੀ।
ਤੇ ਇਹ ਲਿਖਿਆ ਹੈ ਕਿ ਸਾਜ਼ ਪੰਜਾਬ ਤੋਂ ਹੀ ਆਇਆ ਤੇ ਪੰਜਾਬ ਦੇ ਤੇ ਇੰਡੀਆ ਦੇ ਨਾਰਥ ਤੇ ਸੈਂਟਰਲ ਰੀਜਨ ਵਿੱਚ ਪਪੂਲਰ ਇਨਸਟਰੂਮੈਂਟ ਆ।
ਅੱਛਾ।
ਇੱਕ ਟਾਈਮ ਤੇ ਜਦੋਂ ਸਾਜ਼ ਲਿਖਿਆ ਮਿਊਜ਼ੀਅਮ ਨੇ, ਨੌਚ ਜਦੋਂ ਹੁੰਦੇ ਸੀ ਉੱਥੇ ਵਜਾਉਂਦੇ ਸੀ ਇੱਦਾਂ ਦੇ ਇਨਸਟਰੂਮੈਂਟਸ, ਪਰ ਇੱਥੇ ਇੱਦਾਂ ਵੀ ਲਿਖਿਆ ਕਿ ਜਿਹਦੀ ਇਹਦੀ ਇਨਵੈਂਸ਼ਨ ਆ ਉਹ ਸਿੱਖਾਂ ਦੇ ਗ੍ਰੇਟ ਗੁਰੂਜ਼ ਦੇ ਹੱਥ ਦੀ ਆ।
ਅੱਛਾ। ਹਾਂਜੀ। ਹਾਂਜੀ।
ਇਹ ਸਾਨੂੰ ਤਾਂ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਜ਼ ਤਾਉਸ ਤਾਂ ਉਹਨਾਂ ਦੇ ਸਾਜ਼ ਨਾਲ ਅਸੀਂ ਮਿਲਾਇਆ ਹਨਾ।
ਅੱਛ ਅੱਛਾ ਜੀ। ਹਾਂਜੀ।
ਤੇ ਇਹ ਕਾਫੀ ਡੀਟੇਲਡ ਆਪ ਹੀ ਤੁਸੀਂ ਫੋਟੋ ਦੇਖੋ, ਪਰ ਅਸਲੀ ਦੇ ਵਿੱਚ ਵੀ ਜਦੋਂ ਦੇਖੋ ਨਾ ਤਾਂ ਬਹੁਤ ਕਮਾਲ ਦੀ ਚੀਜ਼ ਹੈ।
ਬਹੁਤ ਖੂਬਸੂਰਤ ਲੱਗਦਾ। ਬਿਲਕੁਲ ਜੀ, ਬਿਲਕੁਲ। ਹੂੰ।
ਤੇ ਲਾਸਟ ਸਲਾਈਡ ਜਿਹੜੀ ਦੇਖਾਂਗੇ ਇੱਥੇ।
ਹਾਂਜੀ, ਹਾਂਜੀ, ਲਾਸਟ ਸਲਾਈਡ। ਤੇ ਹਾਂਜੀ।
ਆ ਦੇਖੋ, ਇਹਦੇ ਇਹਨਾਂ ਦੇ ਫੋਟੋਜ਼ ਮੇਰੇ ਫਰੈਂਡ ਤਰਨ ਸਿੰਘ ਜਿਹੜੇ ਥ੍ਰੀ ਡੀ ਵਾਲੇ, ਉਹਨਾਂ ਨੇ ਖਿੱਚੀਆਂ ਆ।
ਹਾਂਜੀ, ਹਾਂਜੀ।
ਤੇ ਹੈ ਹੀ ਪੀਕੌਕ ਆ। ਫਿਰ ਜਦੋਂ ਤੁਸੀਂ ਆਵਾਜ਼ ਇਹਦੀ ਸਾਜ਼ ਦੀ ਕੱਢਦੇ ਆ ਨਾ, ਫਿਰ ਇਹਦੇ ਤੋਂ ਇਹ ਕਹਿੰਦੇ ਆ ਕਿ ਤੁਸੀਂ ਆਪਣਾ ਮੂਡ ਮਹਿਸੂਸ ਕਰ ਸਕਦੇ ਆ ਨਾ, ਜਿਹੜੇ ਵੀ ਸਾਡੇ ਗੁਰੂਆਂ ਦੇ ਸਾਜ਼ ਆ, ਇੱਦਾਂ ਵੱਜਦੇ ਆ ਨਾ ਕਿ ਉਹ ਆਪਣਾ ਜਿਹੜਾ ਮੂਡ ਆ ਉਹਦੇ ਨਾਲ ਤੁਸੀਂ ਕਰ ਸਕਦੇ।
ਹੂੰ, ਹੂੰ। ਸਹੀ ਸਹੀ।
ਇਹ ਇਹ ਫਰਕ ਬਹੁਤ ਆ ਵੈਸਟਰਨ ਇਨਸਟਰੂਮੈਂਟਸ ਤੇ ਈਸਟਰਨ ਇਨਸਟਰੂਮੈਂਟਸ ਦਾ, ਹਨਾ।
ਹੂੰ, ਹੂੰ। ਸਹੀ, ਸਹੀ, ਸਹੀ। ਹਾਂਜੀ।
ਹਨਾ, ਤਾਂ ਮੇਰੇ ਮੈਨੂੰ ਸ਼ੌਂਕ ਸੀ ਕਿ ਪਹਿਲੇ ਐਪੀਸੋਡ ਤੇ ਚਲੋ ਆਹ ਦਿਖਾਉਂਦੇ ਆ ਇੱਕ ਚੀਜ਼ ਲੰਡਨ ਦੀ, ਜਿਹੜਾ ਕਈਆਂ ਨੂੰ ਪਤਾ ਹੀ ਨਹੀਂ ਹੈ ਇੱਥੇ ਵੀ ਐਨ ਏ ਮਿਊਜ਼ੀਅਮ ਚ ਨਾ।
ਕਿਉਂ ਨਹੀਂ, ਕਿਉਂ ਕਿਉਂ ਨਹੀਂ। ਸਹੀ ਜੀ, ਸਹੀ ਸਹੀ ਕਹਿੰਦੇ ਜੀ। ਹਾਂਜੀ, ਤਾਂ ਇਹਨੂੰ ਆਪਾਂ ਅਹ, ਕਰਦੇ। ਹਾਂਜੀ, ਪਰ ਗੱਲ ਤੁਹਾਨੂੰ ਇਹ ਪੁੱਛਣਾ ਵੀ ਤੁਹਾਨੂੰ ਫਿਰ ਇਹ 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 ਆਪਣੀ sikhhistory ਨਾਲ ਪ੍ਰੇਮ ਕਦੋਂ ਪਿਆ?
ਇਹ ਸਾਡੇ ਬਚਪਨ ਤੋਂ ਇਹੀ ਹੁੰਦਾ ਕਿ ਦੇਖੋ ਜੀ, ਅਸੀਂ ਇੱਥੇ ਦੇ ਜੰਮੇ ਪਲੇ ਆ, ਇੱਥੇ ਦੇ ਯੂਨੀਵਰਸਿਟੀ ਕੀਤੀ ਆ, ਨੌਕਰੀ ਇੱਥੇ ਕੀਤੀ, ਇੱਦਾਂ ਤਾਂ ਸਾਰੀ ਜ਼ਿੰਦਗੀ ਨਿਕਲ ਜਾਣੀ ਆ ਨਾ ਕੰਮ ਕਰਦੇ ਕਰਕੇ, ਮੋਰਗੇਜ ਦੇ ਦੇ ਦਿੰਦੇ।
ਹਾਂਜੀ।
ਪਰ ਇਹ ਅਸੀਂ ਪਹਿਲਾਂ ਗੁਰਦੁਆਰੇ 'ਚ ਚਲੋ ਕੀਰਤਨ ਵੀ ਸਿੱਖ ਲਿਆ, ਪੰਜਾਬੀ ਸਕੂਲ ਵੀ ਕਰ ਲਿਆ, ਪਰ ਇਤਿਹਾਸਿਕ ਚੀਜ਼ਾਂ ਸਾਨੂੰ ਸ਼ੌਂਕ ਸੀ ਛੋਟੇ ਛੋਟੇ ਇਕੱਠੇ ਕਰਨ ਦੀ।
ਇਹ ਇਹ ਤਾਂ ਹੂੰ, ਹੂੰ। ਹੂੰ, ਸਹੀ, ਸਹੀ।
ਪਹਿਲਾਂ ਇੰਡੀਆ ਦਾ ਸਮਾਨ ਕਾਫੀ ਇਕੱਠਾ ਕੀਤਾ ਸੀ, ਫਿਰ ਉਹ ਹੌਲੀ ਹੌਲੀ ਵੇਚ ਕੇ ਪੰਜਾਬ ਤੇ ਫੋਕਸ ਆ ਗਿਆ।
ਅੱਛਾ ਜੀ।
ਕਹਿੰਦੇ ਇਹ ਸਾਡੀ ਆਪਣੀ ਕਹਾਣੀ ਹੈ ਨਾ ਆਪਣੇ।
ਹਾਂਜੀ, ਹਾਂਜੀ।
ਇੱਥੋਂ ਫਿਰ ਸ਼ੌਂਕ ਪੈ ਗਿਆ। ਫਿਰ ਜਦੋਂ ਪੰਜਾਬੀ ਸਕੂਲ ਪੜ੍ਹਾਉਂਦੇ ਸੀ ਬੱਚਿਆਂ ਨੂੰ, ਊੜਾ ਐੜਾ ਊੜਾ ਐੜਾ ਈੜੀ ਤਿੰਨ ਘੰਟੇ ਤਾਂ ਕੋਈ ਨਹੀਂ ਪੜ੍ਹਾ ਸਕਦਾ।
ਹੂੰ, ਹੂੰ। ਸਹੀ, ਸਹੀ, ਸਹੀ।
ਤੇ ਇਹੀ ਚੀਜ਼ਾਂ ਫਿਰ ਮੈਂ ਲੈ ਜਾਂਦਾ ਹੁੰਦਾ ਸੀ ਕਲਾਸ ਦੇ ਵਿੱਚ। ਫਿਰ ਦੇਖਿਆ ਕਿ ਉਹਨਾਂ ਨੂੰ ਵੀ ਸ਼ੌਂਕ ਹੈ ਇਹ ਚੀਜ਼ਾਂ ਨੂੰ ਦੇਖਣ ਦਾ, ਕਹਾਣੀਆਂ ਸੁਣਨ ਦਾ।
ਬਿਲ
ਇੱਥੋਂ ਹੀ ਫਿਰ ਪ੍ਰੋਜੈਕਟ ਸਾਡਾ ਇਹ ਬਣ ਗਿਆ ਲਿਟਲ ਹਿਸਟਰੀ।
ਬਿਲਕੁਲ ਜੀ। ਤਾਂ ਤੁਸੀਂ ਨਾਲੇ ਦੱਸੋ ਜੀ ਦਰਸ਼ਕਾਂ ਨੂੰ, ਆਪਣੇ ਟੈਲੀਵ ਆਪਣਾ ਵੀਡੀਓ, ਆਪਣੇ ਪ੍ਰੋਗਰਾਮ ਵੇਖਣ ਵਾਲਿਆਂ ਨੂੰ, ਵੀ ਤੁਹਾਡਾ ਤੁਹਾਡਾ ਔਰ ਸਾਡੇ ਵਡਕਿਆਂ ਦਾ ਕੀ ਅਹ, ਲਾਹੌਰ ਨਾਲ ਕੀ ਕੀ ਰਿਲੇਸ਼ਨਸ਼ਿਪ ਹੈ?
ਹੁਣ ਦੇਖੋ, ਲਾਹੌਰ ਜਿਹੜਾ ਸਿੱਖ ਰਾਜ ਦਾ ਕਿੰਗਡਮ ਸੀ, ਉਹ ਤਾਂ ਰਾਜਧਾਨੀ ਲਾਹੌਰ ਤੋਂ, ਪੋਲੀਟੀਕਲ ਕੈਪੀਟਲ ਲਾਹੌਰ ਸੀ।
ਸਹੀ ਜੀ।
ਤੇ ਹੁਣ ਮੈਂ ਜਦੋਂ ਛੋਟਾ ਹੁੰਦਾ ਸੀ, ਅਸੀਂ ਤਾਂ ਕਦੀ ਲਾਹੌਰ ਦਾ ਸੁਣਿਆ ਹੀ ਨਹੀਂ ਸੀ ਇੰਨਾ, ਹਨਾ। ਪਰ ਜਿੱਦਾਂ ਜਿੱਦਾਂ ਅਸੀਂ ਵੱਡੇ ਹੋਏ ਆ, ਇਹ ਵੀ ਪਤਾ ਲੱਗ ਗਿਆ ਕਿ ਸਾਡੀ ਫੈਮਿਲੀ ਲਾਹੌਰ ਦੀ ਸੀ, ਸਾਡੇ ਹਨਾ ਨਾਨਕਿਆਂ ਤੋਂ ਸਾਰੇ ਲਾਹੌਰ ਲਾਹੌਰ ਹੀ ਸੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਜਦੋਂ ਫਿਰ ਬਟਵਾਰਾ ਹੋਇਆ ਸੰਤਾਲੀ ਦਾ, ਅਸੀਂ ਫਿਰ ਇੱਧਰ ਨੂੰ ਆ ਗਏ, ਹਨਾ।
ਹਾਂ, ਹਾਂਜੀ। ਅੱਛਾ।
ਤਾਂ ਤਾਂ ਇਹ ਚੀਜ਼ਾਂ ਪਤਾ ਲੱਗ ਕੇ, ਹਿਸਟਰੀ ਦੀ ਕਿਤਾਬਾਂ ਪੜ੍ਹ ਕੇ ਇਹੀ ਪਤਾ ਸੀ ਕਿ ਇੰਨੀ ਹਿਸਟੋਰਿਕ ਸਿਟੀ ਆ ਲਾਹੌਰ, ਇੰਨੇ ਸਿਲਕ ਰੂਟ ਤੇ ਸੀਗੀ, ਇੰਨੀ ਪ੍ਰੋਫਿਟੇਬਲ ਸਿਟੀ, ਮਾਰਕੀਟਸ ਲੱਗਦੀਆਂ ਸੀ, ਤੇ ਸਿੱਖ ਰਾਜ ਦਾ ਕਿੰਗਡਮ ਜਿਹੜਾ ਉੱਥੇ ਸੀ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਹੀ ਉੱਥੇ ਸੀ ਲਾਹੌਰ 'ਚ।
ਹੂੰ, ਹੂੰ। ਹਾਂਜੀ।
ਤੇ ਕਹਿੰਦੇ ਆ ਕਿ ਸਪਿਰਿਚੁਅਲ ਕੈਪੀਟਲ ਅੰਮ੍ਰਿਤਸਰ ਆ ਤੇ ਪੋਲੀਟੀਕਲ ਕੈਪੀਟਲ ਸੀ ਲਾਹੌਰ।
ਸਹੀ, ਸਹੀ।
ਤੇ ਇੱਥੋਂ ਹੀ ਫਿਰ ਸਾਨੂੰ ਸ਼ੌਂਕ ਹੋ ਜਾਂਦਾ ਕਿ ਮਾਲ ਤਾਂ ਸਾਰਾ ਲਾਹੌਰ ਤੋਂ ਹੀ ਲੈ ਕੇ ਆਏ ਸੀ ਜਿਹੜਾ ਇੱਥੇ ਪੇਸ਼ ਕਰਦੇ ਹਨਾ।
ਸਹੀ। ਇਹ ਤਾਂ ਇਹ ਤਾਂ ਇਹ ਤਾਂ ਹਾਂਜੀ।
ਬਾਕੀ ਜਿਹੜਾ ਪਟਿਆਲੇ ਦਾ ਸਮਾਨ ਆ ਜਾਂ ਨਾਭੇ ਦਾ, ਉਹ ਤਾਂ ਮਹਾਰਾਜਾ ਨੇ ਗਿਫਟ ਕੀਤਾ ਸੀ। ਪਰ ਇਹ ਜਦੋਂ ਐਂਗਲੋ ਸਿੱਖ ਵਾਰ ਅਠਾਰਾਂ ਸੌ ਉਣਾਸੀ ਦੀ ਹੋਈ, ਫਿਰ ਤਾਂ ਸਾਰੇ ਤੋਸ਼ਖਾਨੇ ਖਾਲੀ ਕਰਕੇ ਇੱਥੇ ਹੀ ਲਾਏ ਸੀ ਹਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਹੀ ਚੀਜ਼ਾਂ ਹੌਲੀ ਹੌਲੀ ਸਾਰੇ ਪਾਸੇ ਮਿਲਦੀਆਂ ਇੱਥੇ ਯੂਕੇ 'ਚ ਨਾ।
ਸਹੀ ਜੀ। ਹਾਂਜੀ, ਬਾਕੀ ਯੂਕੇ ਤਾਂ ਕੁਛ ਗੋਰੇ ਲੈ ਆਏ ਸੀਗੇ, ਕੁਛ ਇੱਕ ਲਾਹੌਰ 'ਚ ਵੀ ਰਹਿ ਗਏ ਸੀ, ਉੱਥੇ ਵੀ ਮਿਊਜ਼ੀਅਮ ਬਣਾਇਆ ਜਿਹੜਾ ਕਿ ਕੋਈ ਮੇਰੇ ਖਿਆਲ ਕਿੰਨਵੀਂ, ਮੇਰੇ ਖਿਆਲ ਦਸਵੀਂ ਜਾਂ ਸੱਤਵੀਂ ਪੀੜ੍ਹੀ ਹੈ ਜੀ ਆਪਣੇ ਇੱਕ ਮੁਸਲਮਾਨ, ਉਹਦਾ ਮੈਂ ਨਾਂ ਭੁੱਲ ਗਿਆ।
ਹੂੰ ਹੂੰ ਉਹ ਚੀਜ਼ਾਂ ਲਾਹੌਰ ਦੀਆਂ, ਉਹ ਤੋਸ਼ਖਾਨੇ ਤੋਂ ਬਾਹਰ ਜਿਹੜੀਆਂ ਸੀਗੀਆਂ, ਉਹ ਲਾਹੌਰ 'ਚ ਲਾਹੌਰ ਮਿਊਜ਼ੀਅਮ ਨੇ ਕਾਫੀ ਰਿਸਰਚ ਕਰਦੇ ਆ ਚੀਜ਼ਾਂ।
ਹਾਂਜੀ। ਹਾਂਜੀ।
ਉਹ ਉਹਨਾਂ ਕੋ ਵੀ ਹੁਣ ਜਿਹੜੇ ਪ੍ਰਿੰਸੈਸ ਬੈਂਬਾ ਸੀਗੀ, ਮਹਾਰਾਜਾ ਦਲੀਪ ਸਿੰਘ ਦੀ ਲੜਕੀ, ਜਦੋਂ ਉਹ ਵਾਪਸ ਜਾ ਕੇ ਲਾਹੌਰ ਹੀ ਰਹੀ ਸੀ, ਤੇ ਉਹ ਸਾਰਾ ਜਿਹੜਾ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਸਮਾਨ ਦਿੱਤਾ ਸੀ, ਉਹਨਾਂ ਨੇ ਫਿਰ ਲਾਹੌਰ ਮਿਊਜ਼ੀਅਮ ਨੂੰ ਦੇ ਦਿੱਤਾ ਸੀ ਹਨਾ।
ਹਾਂਜੀ। ਹਾਂਜੀ। ਜੀ, ਜੀ।
ਤੇ ਉਹਨਾਂ ਦਾ ਨਾਮ ਹੀ ਪ੍ਰਿੰਸੈਸ ਬੈਂਬਰ ਕਲੈਕਸ਼ਨ ਆ।
ਅੱਛਾ। ਹਾਂਜੀ।
ਪਰ ਅੱਜ ਵੀ ਨਵੀਆਂ ਚੀਜ਼ਾਂ ਲੱਭਦੇ ਆ ਹਨਾ, ਤੇ ਫਿਰ ਉਹ ਰਿਸਟੋਰ ਕਰਕੇ ਲਾਹੌਰ ਮਿਊਜ਼ੀਅਮ 'ਚ ਹੀ ਰੱਖਦੇ, ਕੋਸ਼ਿਸ਼ ਕਰਦੇ ਆ ਹਨਾ। ਤਾਂ ਉਹਨਾਂ ਦੀ ਸਿੱਖ ਗੈਲਰੀਜ਼ ਗਰੋ ਹੁੰਦੀ ਆ।
ਸਹੀ ਜੀ।
ਉਹੀ ਅਮੀਨ ਜੀ ਸਾਨੂੰ ਦੱਸਦੇ ਸੀ ਕਿ ਕਾਫੀ ਕੁਛ ਉਹਨਾਂ ਨੇ ਹੁਣ ਸੰਭਾਲ ਕੇ ਰੱਖਿਆ ਹਨਾ।
ਹਾਂਜੀ, ਹਾਂਜੀ। ਤੇ ਬਾਕੀ ਇਹਨਾਂ ਦੇ ਆਪਣੇ ਰਣਜੀਤ ਸਿੰਘ ਦੇ ਬੇਟੇ ਤਾਂ ਆਪਣੇ ਰਾਣੀ ਜਿੰਦਾਂ ਦੀ ਵੀ ਮੇਰੇ ਖਿਆਲ ਆਪਣੀ ਕਬਰ ਵੀ ਇੱਥੇ ਆ, ਇੱਕ ਲੰਡਨ ਦੇ ਆਪਣੇ ਯੂਕੇ ਦੇ ਇੱਕ ਸ਼ਹਿਰ ਵਿੱਚ ਮੈਂ ਦੇਖਿਆ।
ਬੇਟੇ ਦਲੀਪ ਸਿੰਘ ਦੀ, ਉਹ ਥੈਟਫੋਰਡ ਵਿੱਚ ਆ, ਪਰ ਰਹਿੰਦੇ ਵੀ ਲੰਡਨ ਹੀ ਸੀਗੇ। ਜਿੰਦ ਕੌਰ ਇੱਥੇ ਦੀ ਪਹਿਲੀ ਸਿੱਖ ਔਰਤ ਯੂਕੇ ਚ ਜਿੰਦ ਕੌਰ ਹੀ ਸੀ।
ਹਾਂਜੀ।
ਇੱਥੇ ਆਈ ਸੀ ਅਠਾਰਾਂ ਸੌ ਇਕਸਠ, ਪਰ ਇੱਥੇ ਹੀ ਪੂਰੇ ਹੋ ਗਏ ਸੀ ਅਠਾਰਾਂ ਸੌ ਤਿਰਸਠ।
ਹਾਂਜੀ। ਸਹੀ, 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 ਸਹੀ।
ਪਰ ਸੰਸਕਾਰ ਕਰਨ ਲਈ ਵਾਪਸ ਦਲੀਪ ਸਿੰਘ ਲੈ ਗਏ ਸੀ ਅਠਾਰਾਂ ਸੌ ਚੌਰਾਸੀ ਤੱਕ ਨਾ।
ਸਹੀ, ਸਹੀ, ਬਹੁਤ ਸੋਹਣਾ। ਤਾਂ ਬਾਕੀ ਹੋਰ ਵੀ ਕੋਈ ਦੱਸੋ ਸਾਨੂੰ, ਫਿਰ ਤਾਂ ਫਿਰ ਆਪਾਂ ਦੱਸਾਂਗੇ ਅਗਲਾ ਸਾਡਾ ਪ੍ਰੋਗਰਾਮ ਕਿਹੜਾ ਹੋਏਗਾ। ਹਾਂਜੀ।
ਨਹੀਂ ਕੇਵਲ ਸਿੰਘ ਜੀ, ਦੇਖੋ ਅਸੀਂ ਇਹ ਇਹ ਸਾਡਾ ਸ਼ੌਂਕ ਹੈ। ਅਸੀਂ ਹੁਣ ਥੋੜ੍ਹੀਆਂ ਦੋ ਚੀਜ਼ਾਂ ਹੋਰ ਅਗਲੇ ਸ਼ੋਅ 'ਚ ਦਿਖਾਵਾਂਗੇ। ਜੇ ਤੁਹਾਨੂੰ ਰਿਸਪੌਂਸ ਚੰਗਾ ਮਿਲਿਆ ਤੇ ਅਸੀਂ ਇੱਦਾਂ ਹੀ ਛੋਟੀ ਛੋਟੀ ਕਹਾਣੀਆਂ ਦੱਸੀ ਜਾਵਾਂਗੇ।
ਬਿਲ ਬਿਲ
ਪੰਜਾਬੀ 'ਚ ਕੋਸ਼ਿਸ਼ ਕਰਾਂਗੇ ਪੂਰੀ ਪੰਜਾਬੀ ਬੋਲਣ।
ਬਿਲਕੁਲ, ਬਿਲਕੁਲ ਜੀ। ਬਸ ਅਸੀਂ ਚਾਹੁੰਦੇ ਹਾਂ ਵੀ ਇਹ ਇਹ ਆਪਣੇ ਵੇਖਣ ਵਾਲੇ ਜਿੰਨੇ ਵੀ ਆਪਣੇ ਦਰਸ਼ਕ ਨੇ, ਇਹਨਾਂ ਨੂੰ ਆਪਣੇ ਬੱਚਿਆਂ ਤੱਕ ਵੀ ਪ੍ਰੋਗਰਾਮ ਪਹੁੰਚਾ। ਕੀ ਖਿਆਲ ਹੈ?
ਇਹ ਅਸੀਂ ਵੀ ਪੰਜਾਬੀ ਸਕੂਲ 'ਚ ਇਹੀ ਪੜ੍ਹਾਉਂਦੇ ਸੀ, ਜੇ ਇਹੀ ਪੰਜਾਬੀ ਸਕੂਲ 'ਚ ਹੀ ਦਿਖਾ ਲਓ ਬੱਚਿਆਂ ਨੂੰ, ਥੋੜ੍ਹਾ ਸ਼ੌਂਕ ਹੋ ਜਾਊਗਾ ਦੇਖਣ ਲਈ ਇਹ ਚੀਜ਼ਾਂ ਨੂੰ।
ਹਾਂਜੀ, ਸਹੀ, ਸਹੀ, ਸਹੀ। ਤਾਂ ਬਾ- ਬਾਕੀ ਆਪਾਂ ਆਪਣੇ ਆਪਣੇ ਇੱਕੀ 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 ਮਿੰਟ ਦਾ ਪ੍ਰੋਗਰਾਮ ਹੋ ਗਿਆ। ਤੁਸੀਂ ਅਹ, ਇਹਨੂੰ ਅਹ, ਸਮਾਪਤ ਕਰਨ ਲਈ ਕੀ ਕਹੋਗੇ ਅਖੀਰਲੇ ਕੁਝ ਕੁ ਲਫ਼ਜ਼?
ਨਹੀਂ ਬਸ thank you ਤੁਹਾਡਾ ਜਿਹੜਾ ਤੁਸੀਂ ਤੇ ਦੋ ਤਿੰਨ ਸਾਡੇ ਨਾਲ ਫੋਨ ਕਰਕੇ ਅਰੇਂਜ ਕੀਤਾ ਆ। ਇੱਦਾਂ ਹੀ ਛੋਟੇ ਛੋਟੇ ਪ੍ਰੋਗਰਾਮ ਬਣਾ ਕੇ, ਛੋਟੀ ਛੋਟੀ ਕਹਾਣੀਆਂ ਦੱਸ ਕੇ ਨਾ, ਥੋੜਾ ਇੱਥੋਂ ਹੀ ਵੀ ਵੱਡੀਆਂ ਕਹਾਣੀਆਂ ਬੱਚੇ ਬਣਾਓਗੇ ਅੱਗੇ ਜਾ ਕੇ।
ਹਾਂਜੀ। ਬਿਲਕੁਲ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਸਿੰਘ ਜੀ। ਅਸੀਂ ਅਹ, ਅਪ- ਦਰਸ਼ਕਾਂ ਨੂੰ ਦੱਸ ਦਈਏ, ਅਸੀਂ ਪ੍ਰੋਗਰਾਮ ਇਸੇ ਤਰ੍ਹਾਂ ਹੀ ਲੈ ਕੇ ਆਵਾਂਗੇ। ਅਹ, ਰੱਬ ਸਿੰਘ ਨੇ ਕਾਫੀ ਰਿਸਰਚ ਕੀਤੀ ਹੈ, ਉਹ ਰਿਸਰਚ ਅਸੀਂ ਅਹ, ਆਪਣੇ ਪੰਜਾਬੀਆਂ ਤੱਕ ਪਹੁੰਚਾਵਾਂਗੇ, ਸਾਰਿਆਂ ਤੱਕ। ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹ, ਅਹ, ਆਪਣਾ ਟਾ- ਕੀਮਤੀ ਟਾਈਮ ਕੱਢਣ ਦਾ। ਮੈਨੂੰ ਪਤਾ ਤੁਸੀਂ ਕਾਫੀ ਮਸ਼- ਮਸਰੂਫ ਹੋ।
ਵਾਹਿਗੁਰੂ।
ਤਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ।